ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਣੇ ਹੁਣ ਰਾਤਾਂ ਨੂੰ ਨਾ ਹਾਏ ਊਂ ਤਾਂ ਰਾਤ ਨੂੰ ਵੀ ਵੈਸੇ ਪਾਣੀ ਪਿਲਾਉਣੇ ਹੁੰਦੇ ਆਪਾਂ, ਧਾਰਾਂ ਧੂਰਾਂ ਕੱਢ ਕੇ ਹੁਣ ਪਾਣੀ ਪਿਲਾਉਣ ਲੱਗ ਗਏ। ਤਿਹਾਈਆਂ ਮੈਸਾਂ ਨੂੰ ਨਾ ਗਰਮੀ ਆ ਜ਼ਿਆਦਾ, ਪਾਣੀ ਪੀਂਦੀਆਂ ਨੇਗੀਆਂ। ਤੇ ਝਾਕ ਜਿਹੀ ਕਰੀ ਜਾਂਦੀਆਂ ਸੀਗੀਆਂ, ਮੈਂ ਕਿਹਾ ਪਾਣੀ ਪਿਲਾ ਕੇ ਫਟਾਫਟ ਨਮਾ ਕੇ ਇੱਧਰੋਂ ਫੇਰ ਹੀ ਉੱਧਰ ਜਾਵਾਂਗੇ। ਅੱਜ ਇਹਨਾਂ ਨੂੰ ਆਵਦੀ ਨਾਲ ਦੀ ਨਾਲ ਨਹਾਉਂਦੀਆਂ ਨਹਾਉਂਦੀਆਂ ਬੈਠ ਜਾਂਦੀਆਂ ਨੇ ਜੀ। ਹੁਣ ਇਹ ਦੋ ਘੰਟੇ ਵਧੀਆ ਰਿਲੈਕਸ ਹੋ ਜਾਣਗੀਆਂ ਤੇ ਆਪਾਂ ਗਿਆਰਾਂ ਕੁ ਵਜੇ ਆ ਫੋਗਰ ਛੱਡ ਦਾਂਗੇ। ਲੋ ਬਹੁਤ ਜ਼ਿਆਦਾ ਚੱਲਦੀ ਹੈਗੀ ਹੁਣ ਤਿੰਨ ਚਾਰ ਦਿਨਾਂ ਦੀ, ਤੇ ਦੁੱਧ ਵੀ ਘਟੀ ਜਾਂਦੇ ਨੇਗੇ ਪਸ਼ੂ। ਬਾਕੀ ਆਪਣੀਆਂ ਹੁਣ ਗੱਭਣਾਂ ਨੇਗੇ ਪੰਜ ਪੰਜ ਛੇ ਮਹੀਨਿਆਂ ਦੀਆਂ, ਹੁਣ ਛੇਵਾਂ ਮਹੀਨਾ ਇਹਨੂੰ ਲੱਗਿਆ ਹੋਇਆ ਹੈਗਾ ਤੇ ਇਹਨੂੰ ਲੱਗ ਗਿਆ, ਇਹ ਤਾਂ ਦਿੰਦੂ ਹੀ ਨਹੀਂ। ਆਹ ਵੀ ਹੁਣ ਘਟ ਗਈ ਦੁੱਧ, ਛੇਵਾਂ ਮਹੀਨਾ ਲੋ ਕਰਕੇ ਵੀ ਘਟ ਜਾਂਦਾ ਹੈਗਾ ਪਸ਼ੂ, ਤੇ ਊਂ ਵੀ ਹੁਣ ਵਿਚਾਰੀ ਨੇ ਘਟਣਾ ਹੀ ਹੋਇਆ ਦੁੱਧ। ਤੇ ਉਹ ਖੂੰਜੇ ਉਹ ਵੀ ਘਟ ਗਈਆਂ ਦੁੱਧ, ਤੇ ਲੋ ਬਹੁਤ ਜ਼ਿਆਦਾ ਚੱਲਦੀ ਆ ਤਿੰਨ ਟਾਈਮ ਤਾਂ ਵੀਰੇ। ਹੁਣ ਆਪਾਂ ਅੱਗੇ ਪਤਾ ਪਸ਼ੂ ਤੇ ਇੱਕ ਵੀਰ ਦੱਸਿਓ ਕਿਹੜੇ ਕਿਹੜੇ ਪਸ਼ੂ ਪੰਜਾਬ 'ਚ ਅੱਗੇ ਹੁੰਦੇ ਸੀਗੇ, ਹੁਣ ਤਾਂ ਹਰਿਆਣੇ 'ਚ ਹੀ ਟੋਭੇ ਰਹਿ ਗਏ। ਟੋਭੇ ਲਾ ਲਓ, ਛੱਪੜ ਲਾ ਲਓ, ਤੇ ਸਾਡੀ ਭਾਸ਼ਾ 'ਚ ਤਾਂ ਬਠਿੰਡੇ ਜ਼ਿਲ੍ਹੇ 'ਚ ਛੱਪੜ ਕਹਿੰਦੇ ਹੁੰਦੇ ਸੀਗੇ, ਤੇ ਇੱਧਰ ਸੰਗਰੂਰ 'ਚ ਕਹਿੰਦੇ ਆਪਾਂ ਟੋਭਾ। ਟੋਭੇ ਜਾਂ ਛੱਪੜ 'ਤੇ ਕੌਣ ਕੌਣ ਪਸ਼ੂ ਲੈ ਕੇ ਜਾਂਦੇ ਹੁੰਦੇ ਸੀ? ਅਸੀਂ ਬਹੁਤ ਲੈ ਕੇ ਗਏ ਹਾਂ ਵੀਰ। ਵਧੀਆ ਆਰਾਮ ਨਾਲ ਨਿਕਲਣ 'ਚ ਨਹੀਂ ਆਉਂਦੀਆਂ ਹੁੰਦੀਆਂ ਸੀ, ਮੈਂ ਆਰਾਮ ਨਾਲ ਬੈਠੀਆਂ ਰਹਿੰਦੀਆਂ ਦੋ ਢਾਈ ਤਿੰਨ ਘੰਟੇ, ਇੰਨੀ ਸਾਹ ਹੁੰਦੀ ਸੀ, ਆਰਾਮ ਨਾਲ ਬੈਠੀਆਂ ਰਹਿੰਦੀਆਂ। ਅੱਗੇ ਕਿਹਦੇ ਘਰੇ ਆ ਮੋਟਰਾਂ ਤਾਂ ਹੁਣ ਲੱਗੀਆਂ ਨੇ ਸਬਮਰਸੀਬਲ ਮੋਟਰਾਂ, ਅੱਗੇ ਮੋਟਰਾਂ ਮੋਟਰਾਂ ਦਾ ਹੁੰਦੀਆਂ, ਨਲਕਾ ਗੇੜ ਕੇ ਪਾਣੀ ਪਿਆਉਂਦੇ ਹੁੰਦੇ ਜਾਂ ਆਉਂਦੀਆਂ ਹੁੰਦੀਆਂ ਸੀ ਟੂਟੀਆਂ ਵਾਟਰ ਬਾਕਸ ਵਾਲੀਆਂ, ਉਹਦੇ ਨਾਲ ਪਾਣੀ ਪਿਲਾਉਂਦੇ ਹੁੰਦੇ ਸੀ ਅਸੀਂ ਤਾਂ, ਤੇ ਖੇਲਾਂ ਖੂਲਾਂ ਭਰ ਕੇ ਰੱਖ ਲੈਂਦੇ ਹੁੰਦੇ, ਇਹ ਹੁੰਦਾ ਸੀਗਾ। ਹੁਣ ਤਾਂ ਫਿਰ ਉਹ ਟੋਭੇ 'ਤੇ ਬਣੀ ਹੁੰਦੀ ਸੀ ਖੇਲ, ਖੇਲ 'ਚ ਨਾ ਪਾਣੀ ਭਰੀ ਜਾਂਦਾ, ਸਾਰੇ ਪਿੰਡ ਦੇ ਪਸ਼ੂ ਨਾਲੇ ਤਾਂ ਉੱਥੇ ਪਾਣੀ ਪੀਂਦੇ ਹੁੰਦੇ ਸੀਗੇ ਤੇ ਨਾਲੇ ਨਹਾ ਆਉਂਦੀਆਂ ਹੁੰਦੀਆਂ ਸੀ, ਬੈਠੀਆਂ ਰਹਿੰਦੀਆਂ ਹੁੰਦੀਆਂ, ਤੇ ਬਹੁਤ ਵਧੀਆ ਸੀਗਾ ਉਹ ਟਾਈਮ। ਹੁਣ ਤਾਂ ਬਸ ਐਂ ਰਹਿ ਗਿਆ ਵੀ ਹੁੰਦਾ ਸੀਗਾ, ਯਾਦਾਂ ਹੀ ਰਹਿ ਗਈਆਂ, ਹੁਣ ਕਿਸੇ ਪਿੰਡ 'ਚ ਹੋਣਾ ਹੀ ਨਹੀਂ ਮੈਨੂੰ ਲੱਗਦਾ। ਹੁਣ ਤਾਂ ਸਾਰੇ ਕਿਤੇ ਬੰਦ ਕਰਤਾ, ਬੰਦ ਕਰਕੇ ਲੋਕਾਂ ਨੇ ਗੰਦਾ ਪਾਣੀ ਪੈਣ ਲੱਗ ਗਿਆ, ਤੇ ਆਪਣਾ ਪਾਣੀ ਬੇਕਾਰ ਨਹੀਂ ਜਾਂਦਾ ਹੈਗਾ ਵੀਰੇ। ਜਿਹੜਾ ਆਪਾਂ ਪਾਣੀ ਆਪਾਂ ਮੈਸਾਂ ਨੂੰ ਆਹ ਕਰਦੇ ਆਂਗੇ, ਨਵਾਉਣੇ ਆਂਗੇ, ਇਹ ਆਪਣਾ ਪਾਣੀ ਵਾਹਣ 'ਚ ਪੈ ਜਾਂਦਾ ਹੈਗਾ, ਗੋਹੇ ਵਾਲਾ ਪਾਣੀ ਵੀ। ਤੇ ਆਹ ਦੇਖੋ ਆਪਣੀ ਗਾਈ ਵੀ ਆਪਾਂ ਤੁਹਾਨੂੰ ਦਿਖਾਣੇ ਆਗੇ। ਉੱਥੇ ਆਪਾਂ ਮੂਹਰੇ ਖਾਲ ਦੇ ਨਾ ਟੋਆ ਡੂੰਘਾ ਪੱਟ ਲਿਆ ਸੀ, ਉਹਦੇ ਵਿੱਚ ਪਾਣੀ ਜਿਵੇਂ ਕਿ ਗੋਹਾ ਗੱਪਾ ਮਾੜਾ ਮੋਟਾ ਹੁੰਦਾ ਉਹ ਵਿੱਚ ਉਹਦੇ ਜਮ੍ਹਾਂ ਹੋਈ ਜਾਂਦਾ, ਉੱਥੇ ਕਢਾ ਤਾ ਹੁਣ ਆਪਾਂ। ਤੇ ਕਿਉਂ ਹੁਣ ਇਹ ਤੋਂ ਬਾਅਦ ਫਸਲ ਨਵੀਂ ਲੱਗਣੀ ਆ, ਉਦੋਂ ਪਹਿਲਾਂ ਆਪਾਂ ਕਢਾ ਦਿੰਦੇ ਹੁੰਦੇ ਆ ਵਿੱਚੋਂ, ਤੇ ਫਿਰ ਉਹ ਗਾਜ ਜਿਹੀ ਉੱਥੇ ਪਈ ਜਾਂਦੀ ਆ, ਇਕੱਠੀ ਹੋ ਜਾਂਦੀ, ਉੱਤੋਂ ਉੱਤੋਂ ਨਿੱਤਰ ਨਿੱਤਰ ਪਾਣੀ ਗਾਹਾਂ ਵਾਹਣ 'ਚ ਜਾਈ ਜਾਂਦਾ ਹੈਗਾ। ਜਿੱਥੇ ਇਹ ਪਾਣੀ ਪੈਂਦਾ ਵੀਰੇ ਪਸ਼ੂਆਂ ਵਾਲਾ ਗੋਹੇ ਵਾਲਾ, ਉੱਥੇ ਰੇਹ ਪਾਉਣ ਦੀ ਲੋੜ ਨਹੀਂ। ਜਿੱਥੇ ਦਸ ਬੋਰੀਏ ਬੋਰੀਆਂ ਯੂਰੀਏ ਦੀਆਂ ਪੈਂਦੀਆਂ ਨੇ, ਉੱਥੇ ਇਹ ਪਾਣੀ ਪੈ ਜੇ ਨਾ ਨਸ਼ਾ ਕਰ ਦਿੰਦਾ ਹੈਗਾ। ਗੱਲ ਕਰ ਪੌਦ ਪੂਦ 'ਚ ਨਹੀਂ, ਹੋਰ ਫਸਲਾਂ 'ਚ ਬਹੁਤ ਵਧੀਆ ਰਹਿੰਦਾ, ਪੌਦ ਤਾਂ ਮੱਚ ਜਾਂਦੀ ਹੈ, ਕਿਉਂ ਜ਼ਿਆਦਾ ਉਹ ਹੁੰਦਾ ਹੈਗਾ, ਤੇਜ਼ਾਬੀਪਣ ਹੁੰਦਾ ਇਹਦੇ 'ਚ।
ਤੇ ਬਹੁਤ ਵਧੀਆ ਰੇਹ ਦਾ ਕੰਮ ਦਿੰਦਾ ਇਹ। ਗੱਲ ਕਰ ਆਪਣਾ ਤਾਂ ਘਰ ਕੋਲ ਵਾਹਣ ਨਹੀਂ ਹੈਗਾ, ਜੇ ਵਾਹਣ ਵੂਹਣ ਹੋਵੇ ਨਾ ਤੇ ਦਾਲ ਸਬਜ਼ੀ ਬਿਨਾਂ ਰੇਹ ਸਪਰੇਅ ਤੋਂ ਕਰੀਏ ਆਪਾਂ। ਆਪਣਾ ਬਸ ਇਕੱਲਾ ਘਰ ਵਾਲੀ ਜਗ੍ਹਾ ਹੀ ਆ ਆਪਣੇ ਕੋਲੇ, ਹੋਰ ਹੈ ਨਹੀਂ ਵਾਹਣ ਆਪਣਾ ਅੱਗੇ ਹੈਗਾ ਖੇਤ, ਇਹ ਕਿਸੇ ਦਾ ਹੈਗਾ ਕੋਲ। ਤੇ ਉਹ ਵਿਚਾਰੇ ਪਵਾ ਲੈਂਦੇ ਨੇ ਪਾਣੀ, ਆਪਾਂ ਨੂੰ ਕਹਿ ਦਿੰਦੇ ਨੇ ਵੀ ਕੋਈ ਗੱਲ ਨਹੀਂ ਵਾਹਣ 'ਚ ਪਾਈ ਚਲੋ, ਇਹ 'ਚ ਬਾਲਟੀ 'ਚ ਹੋਰ ਪਾਣੀ ਪਾ ਦੇ ਇਹਨੂੰ। ਤੇ ਆਪਣਾ ਬੇਕਾਰ ਪਾਣੀ ਨਹੀਂ ਜਾਂਦਾ ਹੈਗਾ, ਨਹੀਂ ਤਾਂ ਬਾਹਲਾ ਅੱਗੇ ਕੋਈ ਵੀ ਨਹੀਂ। ਹੁਣ ਤਾਂ ਅਗਲਾ ਉਹੀ ਗੱਲ ਆ, ਹੁਣ ਤਾਂ ਮੇਰੀਆਂ ਭੈਣਾਂ ਪਤਾ ਕੀ ਹੈ, ਗੋਹਾ ਚੱਕਣ ਦੀਆਂ ਮਾਰੀਆਂ ਪੈਪ ਹੀ ਲਾ ਆਉਂਦੀਆਂ ਨੇ ਨਾਲੀ 'ਚ ਹੀ ਜਾਣ ਦੇ। ਮੈਨੂੰ ਲੱਗਦਾ ਕਿਸੇ ਦੇ, ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਰੂੜੀ ਦਾ ਰੇਹ ਕਿਸੇ ਦੇ ਹੁੰਦਾ ਹੈਗਾ, ਦੇਖਿਆ ਹੈਗਾ? ਹੁਣ ਤਾਂ ਨਾਲੀ 'ਚ ਹੀ ਆਹ ਦੇਖੋ ਆਈਂ ਅਗਲਾ ਘੋਲ ਦਿੰਦਾ ਵਿੱਚ, ਆਹ ਜਿਵੇਂ ਆਹ ਘੋਲੀ ਜਾਂਦੇ ਨੇ ਹੁਣ, ਆਹ ਦੇਖੋ ਸਬੂਤ ਕੋਲ ਹੀ ਹੈਗਾ ਆਪਣੇ। ਉਹ ਮੈਂ ਡੇਢ ਨਾ ਤੂੜੀ ਤੱਪਾ ਬਹੁਤ ਪਿਆ, ਉਹ ਕੱਢਣ ਵਾਲਾ ਹੈਗਾ।
ਠੰਡੀ ਰਹੂਗੀ।
ਹੈਂ? ਹਾਂ, ਠੰਡੀ ਤਾਂ ਰਹੂਗੀ। ਮਾਂਜੇ ਨਾਲ ਕੱਢਣ ਵਾਲਾ, ਉਹ ਬਾਹਲੀ ਡੋਲਦੀ ਹੈ ਸਿੰਗਾਂ 'ਚ ਨਾ ਦੇ ਸਿਰ 'ਚ ਪਾ ਕੇ ਜੀ, ਇਹ ਡੋਲਦੀ ਬਹੁਤ ਹੈਗੀ ਆ, ਇਹ ਡੋਲੀ ਜਾਂਦੀ ਹੈ ਨਾ ਥੱਲੇ ਸੰਨੀ ਥੱਲੇ ਆ ਜਾਂਦੀ ਹੈ। ਤੇ ਬਾਕੀ ਆਪਾਂ ਕੱਟੀਆਂ ਉੱਧਰ ਬੰਨ੍ਹਤੀਆਂ ਝੋਟੀਆਂ ਨਵਾ ਕੇ ਉੱਧਰ ਆਰਾਮ ਨਾਲ ਉਹਦੀ ਗੈਲਰੀ 'ਚ ਵਧੀਆ ਹਵਾ ਲੱਗਦੀ ਹੈ, ਉੱਥੇ ਬੈਠੀਆਂ ਰਹਿੰਦੀਆਂ ਨੇਗੀਆਂ। ਤੇ ਇਹਨਾਂ ਨੂੰ ਆਪਾਂ ਬਸ ਹੁਣ ਆਪਾਂ ਸੰਨੀ ਕਰ ਦਾਂਗੇ ਹੁਣੀ, ਇੱਧਰੋਂ ਕੰਮ ਨਿਬੇੜ ਕੇ ਬਸ ਪਸ਼ੂਆਂ ਦਾ ਫੇਰ ਉੱਧਰ ਜਾਵਾਂਗੇ। ਇੱਧਰ ਕਦੇ ਇੱਧਰ ਪਿੱਛੋਂ ਮੰਗ ਜੇ ਬਹਿ ਜਾਣ ਧਾਰਾਂ ਧੂਰਾਂ ਚਵਾ ਕੇ ਉੱਧਰੋਂ ਬੱਚਿਆਂ ਨੂੰ ਸਕੂਲ, ਅੱਜ ਐਤਵਾਰ ਕਰਕੇ ਛੁੱਟੀ ਸੀਗੀ। ਮੈਂ ਪਹਿਲਾਂ ਅੱਜ ਆਪਾਂ ਇਹ ਕੁਛ ਗਰਮੀ ਕਰਕੇ ਪਾਣੀ ਮੰਗੀ ਜਾਂਦੀਆਂ ਸੀਗੀਆਂ। ਕੱਲ੍ਹ ਵੀ ਮੈਂ ਜਲਦੀ ਪਿਆ ਤਾ ਸੀ ਸਵੇਰੇ ਪਾਣੀ, ਪਾਣੀ ਮੰਗਦੀਆਂ ਨੇ, ਤਿਹਾਈਆਂ ਸੀਗੀਆਂ ਸਵੇਰੇ ਹਨਾ, ਝਾਕੀ ਜਾਂਦੀਆਂ ਨੇਗੀਆਂ ਫਿਰ ਪਾਣੀ ਜੀ ਕੰਨੀ। ਗਰਮੀ ਨਾ ਹੋ ਗਈ ਦੋ ਤਿੰਨ ਦਿਨਾਂ ਦੀ ਜ਼ਿਆਦਾ। ਤੇ ਠੀਕ ਹੈ ਜੀ, ਅੱਜ ਦਾ ਬਸ ਇੰਨਾ ਕੀ, ਮੈਂ ਤਾਂ ਇੰਨਾ ਕੀ ਪਸ਼ੂਆਂ ਬਾਰੇ ਉਹ ਕਰਨਾ ਸੀ। ਤੇ ਇੱਕ ਆਪਾਂ ਆਹ ਮੱਖੀਆਂ ਜਿਹੀਆਂ ਹੋ ਜਾਂਦੀਆਂ ਸਵੇਰੇ, ਇੱਥੇ ਧੂੰਆਂ ਕਰ ਦਿੰਦੇ ਹਾਂ। ਇੱਕ ਆਪਾਂ ਰੂੜੀ 'ਤੇ ਜੀ ਕੋਈ ਵੀ ਨਾ ਲਿਫਾਫਾ ਸਿੱਟੀਏ, ਕੁਛ ਨਹੀਂ ਸਿੱਟਦੇ ਹੁੰਦੇ ਲਿਫਾਫਾ ਲਫੂਫਾ, ਆਪਾਂ ਮਚਾ ਦਿੰਦੇ ਹੁੰਦੇ ਹਾਂ। ਇਹ ਤੂੜੀ 'ਚ ਪਾ ਕੇ ਨਾਲੇ ਲਿਫਾਫਿਆਂ ਨਾਲ ਉਹਦੀ ਅੱਗ ਲੱਗ ਜਾਂਦੀ ਹੈ ਮੋਮ ਜਾਮੇ ਜਿਹੇ ਨਾਲ। ਤੇ ਆਪਾਂ ਧੂੰਆਂ ਕਰ ਦਿੰਦੇ ਹੈਗੇ, ਕੇਰਾਂ ਮੱਖੀਆਂ ਮੁੱਖੀਆਂ ਜਿਹੀਆਂ ਬਾਹਰ ਨਿਕਲ ਜਾਂਦੀਆਂ। ਵਧੀਆ ਹੁਣ ਆਰਾਮ ਨਾਲ ਬੈਠੀਆਂ ਰਹਿਣਗੀਆਂ ਆਪਣੇ ਪਸ਼ੂ। ਤੇ ਇਹਨਾਂ ਵਾਲੀਆਂ ਖੜ੍ਹੀ ਆਪਣੀ ਸਪਨਾ। ਠੀਕ ਹੈ ਜੀ, ਜੇ ਅੱਜ ਦਾ ਵਲੋਗ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ।